ਅਨੇਕ ਭਗਤ ਜਿਨ੍ਹਾਂ ਵਿੱਚੋਂ ਸ਼੍ਰੀ ਜੈਦੇਵ ਜੀ ਮਹਾਰਾਜ ਦਾ ਆਪਣਾ ਇੱਕ ਖਾਸ ਅਸਥਾਨ ਹੈ। ਅਨੰਤ ਭਗਤਾਂ ਦੀ ਬਾਣੀ ਅਨੰਤ ਭਾਸ਼ਾਵਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ ਕਿਉਂਕਿ ਭਗਤ ਦੇਸ਼ ਦੇ ਵੱਖ-ਵੱਖ ਪ੍ਰਾਂਤਾਂ ਨਾਲ ਸੰਬੰਧ ਰੱਖਦੇ ਸਨ। ਸ਼੍ਰੀ ਜੈਦੇਵ ਜੀ ਮਹਾਰਾਜ ਬੰਗਾਲ ਦੇ केन्द्रीय नामक ਪਿੰਡ ਵਿੱਚ ਜਨਮੇ ਜ਼ਿਲ੍ਹਾ ਭੀਮ ਬੇਰੂਸੀ ਔਰ ਆਪ ਥੇਟ ਬੰਗਲਾ ਭਾਸ਼ਾ ਦੇ ਵਿੱਚ ਹੀ ਮਾਹਿਰ ਸਨ ਵਿਦਿਆ ਆਪਣੇ ਸੰਸਕਾਰ ਚੋਂ ਕੇ ਬ੍ਰਾਹਮਣਾਂ ਦੇ ਸੰਸਕ੍ਰਿਤ ਦੀ ਹਾਸਲ ਕੀਤੀ ਔਰ ਸੰਸਕ੍ਰਿਤ ਦੇ ਮਹਾਨ ਪੰਡਿਤ ਬਣੇ ਸਮਸ ਦੇਸ਼ ਤੇਜ ਆਪ ਨੇ ਭਗਤੀ ਭਾਵ ਦੀਆਂ ਲਹਿਰਾ ਛੜੀਆਂ ਆਪ ਗ੍ਰਸਤੀ ਸੰ ਆਪ ਦੀ ਪਤਨੀ ਦਾ ਨਾਮ ਪਦਮਾਵਤੀ ਸੀ ਸਮਸ ਤੀਰਥਾਂ ਤੇ ਰਟਨ ਕਰਦੇ ਆਇਆ ਪ੍ਰਭੂ ਭਗਤੀ ਦੇ ਗੀਤ ਗਾਉਂਦੇ ਆਇਆ ਲੋਕਾਈ ਨੂੰ ਰੱਬ ਨਾਲ ਜੋੜਦੇ ਰਹੇ ਚੁੰਕੇ ਆ ਬੰਗਾਲ ਦੇ ਵਸਨੀਕ ਸੰ ਤੇ ਬੰਗਾਲ ਦੇ ਲੋਕੀ ਗੀਤ ਸੰਗੀਤ ਨਾਲ ਬਹੁਤ ਪਿਆਰ ਰੱਖਦੇ ਨੇ ਵਿਰਾਸਤ ਚੋਂ ਮਿਲੇ ਅਸੀ ਗੀਤ ਤੇ ਸੰਗੀਤ ਆਪ ਦਾ ਇੱਕ ਮਹਾਨ ਗ੍ਰੰਥ ਹੈ ਜਿਸ ਗ੍ਰੰਥ ਦਾ ਨਾਮ ਵੀ ਹੈ ਗੀਤ ਗੋਵਿੰਦ ਕਹਿੰਦੇ ਨੇ ਇਹ ਰੋਜ਼ ਉੱਠ ਕੇ ਗੀਤ ਗੋਵਿੰਦ ਦੀ ਛੰਦਾਂ ਬੰਦੀ ਕਰਨੀ ਲਿਖਣਾ ਇਹ ਆਪ ਦਾ ਰੋਜ਼ਮਰਰਾ ਦਾ ਕਰਮ ਬਣ ਚੁਕਿਆ ਸੀ ਇਸ ਗ੍ਰੰਥ ਨੂੰ ਆਪ ਨੇ ਲਿਖਿਆ ਹੈ ਮਹਾਰਾਸ਼ਟਰ ਦੇ ਸ਼ੈਰ ਪੰਡਰਪੁਰ ਦੇ ਕਹਿੰਦੇ ਨੇ ਇੱਕ ਦਿਨ ਐਸਾ ਹੋਇਆ ਜਦ ਗ੍ਰੰਥ ਸੰਪੂਰਨ ਹੋਣ ਤੇ ਆਇਆ ਤਾਂ ਆਪ ਦੀ ਲਿਖਣ ਸ਼ਕਤੀ ਕੁੰਧ ਹੋਂਦੀ ਗਈ ਜਦ ਕੇ ਪੰਡਰਪੁਰ ਦੇ ਮਹਾਰਾਜਾ ਨੇ ਆਲੇ ਦੁਆਲੇ ਦੀ तमाम ਸੰਤਾਂ ਨੂੰ ਭਗਤ ਪ੍ਰੇਮੀਆਂ ਨੂੰ ਇਹ ਕੈਲਾ ਭੇਜਾ ਸੀ ਕਿ ਪੂਰਨਵਾਸੀ ਵਾਲੇ ਦਿਨ ਬਿਠਲ ਦੇ ਮੰਦਿਰ ਵਿੱਚ ਗੀਤ गोविंद ਨਾਮ ਦੇ ਗ੍ਰੰਥ ਦਾ ਪ੍ਰਕਾਸ਼ ਹੋਵੇਗਾ ਔਰ ਇਸ ਦੇ ਗੀਤ ਜੋ ਭਗਤੀ ਰਸ ਨਾਲ ਭਰੇ ਹੋਏ ਨੇ ਸੰਗਤਾਂ ਨੂੰ ਭਗਵਤ ਪ੍ਰੇਮੀਆਂ ਨੂੰ ਸੁਣਾਏ ਜਾਣਗੇ ਪੂਰਨਵਾਸੀ ਦੇ ਵਿੱਚ ਸਿਰਫ 2 ਦਿਨ ਰਹਿ ਗਏ ਗੀਤ गोविंद ਦੇ ਵੀ ਸਿਰਫ 2 ਛੰਦ ਰਹਿ ਗਏ ਲੇਕਿਨ ਅੱਜ ਸਾਰਾ ਦਿਨ ਮਿਹਨਤ ਕਰਕੇ ਆਪ ਲਿਖਣ ਦੀ ਕੋਸ਼ਿਸ਼ ਕਰਦੇ ਰਹੇ ਲੇਕਿਨ ਜੈਦੇਵ ਦੇ ਦਿਮਾਗ ਦੇ ਚੋਂ ਕੋਈ ਗੀਤ ਦੀ ਲੈਣ ਨਾ ਆਈ ਤੇ ਕਲਮ ਲਿਖਣ ਦੇ ਚ ਅਸਮਰਥ ਹੋਈ ਭਾਈ ਸਾਹਿਬ ਭਾਈ ਗੁਰਦਾਸ ਜੀ ਇਸ ਪਰਸੰਗ ਨੂੰ ਆਪਣੇ ਪਉਣੀ ਦੇ ਚ ਇੰਜ ਕਲਮ ਬੰਦ ਕਰਦੇ ਨੇ ਪ੍ਰੇਮ ਭਗਤ ਜੈਦੇਵ ਕਰਤ गीत गोविंद सहज धुन गावे लीला चलत बखानदा अंतर जामी ठाकुर भावे पर अखड़ एक ना आवड़ो बन पुस्तक संध्या कर आवे रोज नित्य प्रति अमृत वेले उठके ग्रंथ ਨੂੰ ਨਾਲ ਲੈ ਜਾਂਦੇ ਸੰ ਨਦੀ ਟ ਤੇ ਇਸ਼ਨਾਨ ਕਰਨ ਤੋਂ ਬਾਅਦ ਆਪਣੇ ਰੋਜ਼ਮਰਰਾ ਦੇ ਨਿਤਨੇਮ ਤੋਂ فارغ ਹੋ ਕੇ ਲਿਖਦੇ ਸਨ। ਔਰ ਜਦ کافی ਲਿਖ ਲੈਂਦੇ ਸਨ ਤੇ ਜਦ ਥੱਕ ਜਾਂਦੇ ਸਨ ਤਾਂ ਆਪ ਇਸ ਕੀਤ ਗੋਵਿੰਦ ਨਾਮ ਗ੍ਰੰਥ ਨੂੰ ਸਿਰ ਤੇ ਚੁੱਕ ਕੇ ਕਰ ਲਿਆ ਹੁੰਦੇ ਸਨ ਔਰ ਰੋਜ਼ ਮਰਦ ਦੇ ਕਰਮ ਵਿੱਚ مشغول ਹੁੰਦੇ ਸਨ। ਲੇਕਿਨ ਅੱਜ ਨਿਰਾਸ਼ ਲੋਟੇ। ਅੱਜ ਪੰਤੀ ਨਹੀਂ ਬਣੀ। ਗੀਤ ਗੋਵਿੰਦ ਨੂੰ ਸੰਪੂਰਨ ਕਰਨਾ ਹੈ ਪਰ ਦਿਨ ਵੀ ਸਿਰਫ ਇੱਕ ਰਹਿ ਗਿਆ। ਔਰ ਗੀਤ ਗੋਵਿੰਦ ਦੇ ਚ ਸਿਰਫ ਇੱਕ ਦੋ ਪੰਕਤੀਆਂ ਹੀ ਰਹਿ ਗਈਆਂ ਨੇ ਜੋ ਸ਼੍ਰੀ ਜੈਦੇਵ ਦੇ ਦਿਮਾਗ ਵਿੱਚ ਉਭਰਦੀਆਂ ਨਹੀਂ ਔਰ ਕਲਮ ਲਿਖਣ ਵਿੱਚ ਅਸਮਰਥ ਹੈ ਐਸੀ ਇਹ ਕੋਈ ਗੈਬੀ ਲੀਲਾ ਵਰਤੀ ਨਿਰਾਸ਼ ਹੋ ਕੇ ਜਦ ਘਰ ਲੋਟੇ ਤਾਂ ਆਪਨੇ ਪਤੀ ਵਰਤਾ ਸੁਪਤਨੀ ਪਦਮਾਵਤੀ ਨੇ ਪੁੱਛਿਆ ਕਾਰਨ ਤਾਂ ਜਦ ਸਾਰਾ ਕਾਰਨ ਦੱਸਿਆ ਤਾਂ ਪਤੀ ਦੇ ਦੁੱਖ ਵਿੱਚ ਪਤਨੀ ਵੀ ਸ਼ਾਮਲ ਹੋਈ ਔਰ ਇਹ ਹਕੀਕਤ ਹੈ ਜਦ ਕੋਈ ਮਹਾਨ ਦਾਰਸ਼ਨਿਕ ਮਹਾਨ ਕਵੀ ਕਿਸੇ ਉਲਝਣ ਦੇ ਵਿੱਚ ਫਸਦਾ ਹੈ ਔਰ ਉਸ ਤੋਂ ਕਿਸੇ ਸਮੱਸਿਆ ਦਾ ਸਮਾਧਾਨ ਨਹੀਂ ਹੁੰਦਾ ਇਹ ਉਸ ਦੇ ਦਿਮਾਗ ਦੇ ਚੋਂ ਗੀਤ ਦੀਆਂ ਲਹਿਰਾਂ ਨਹੀਂ ਨਿਕਲਦੀਆਂ ਤਾਂ ਜਿਹੜੀਆਂ ਉਸ ਵਕਤ ਪੀੜਾ ਤੇ ਤਕਲੀਫ ਦਰਦ ਉਸ ਦੇ ਹਿਰਦੇ ਵਿੱਚ ਪੈਦਾ ਹੁੰਦਾ ਹੈ ਤੇ ਉਹ ਕਹੀ ਜਾਣਦਾ ਹੈ ਇਹ ਉਹ ਹੀ ਦਾਰਸ਼ਨਿਕ ਹੀ ਜਾਣਦਾ ਹੈ ਤੋਂ ਕਾਫੀ ਦੁਖੀ ਤੇ ਚਿੰਤਾ ਤਰਮਨ ਨਾਲ ਰਾਤ ਨੂੰ ਸੌਂਦਾ ਅੱਜ ਜੈਸੇ ਸਵੇਰੇ ਉੱਠੇ ਤੇ ਆਪ ਨੇ ਰੋਜ਼ ਮਰਰਾ ਦੇ ਕਰਮ ਦੇ ਮੁਤਾਬਕ ਗ੍ਰੰਥ ਚੁਕਿਆ ਪਰ ਪਤਨੀ ਨੇ ਆਖਿਆ ਨਹੀਂ ਤੁਸੀਂ ਪਹਿਲੇ ਜਾਓ ਨਦੀ ਤਟ ਤੇ ਇਸ਼ਨਾਨ ਕਰੋ ਰੋਜ਼ ਮਰ ਰ ਦੇ ਬ੍ਰਾਹਮਣ ਦੇ ਜਿਹੜੇ ਕਰਮ ਨੇ ਉਹਨੂੰ ਨਿਭਾਓ ਪ੍ਰਭੂ ਭਗਤੀ ਕਰੋ ਨਿਤਨੇਮ ਕਰੋ ਫਿਰ ਇਸ ਗ੍ਰੰਥ ਨੂੰ ਲਿਖਣ ਦੀ ਕੋਸ਼ਿਸ਼ ਕਰੋ ਉਹ ਗੈਬੀ ਸ਼ਕਤੀ ਰੱਖਣ ਵਾਲੇ ਪਰੀਪੂਰਨ ਪ੍ਰਮਾਤਮਾ ਆਪ ਬਖਸ਼ਿਸ਼ ਕਰਨਗੇ ਆਪ ਰਹਿਮਤ ਕਰਨਗੇ ਕਹਿੰਦੇ ਨੇ ਪਤਨੀ ਦੀ ਇਹ ਗੱਲ ਮੰਨ ਚਿੰਤਾਤੁਰ ਮਨ ਦੇ ਨਾਲ ਸ੍ਰੀ ਜੈਦੇਵ ਨਦੀ ਤਟ ਦੀ ਤਰਫ ਜਾ ਰਹੇ ਨੇ ਸੋਚਦੇ ਹੋਇਆ ਕਿ ਕੋਈ ਲਾਇਨ ਕੋਈ ਪੰਕਤੀ ਦਿਮਾਗ ਦੇ ਚੋਂ ਉਭਰੇ ਪਰ ਕੁਝ ਉਭਰਦੀ ਦਿਖਾਈ ਨਹੀਂ ਦੇਂਦੀ ਅੱਜ ਹਿਰਦਾ ਐਸਾ ਅਮਾਵਸ ਦੀ ਰਾਤ ਬਣਿਆ ਆਇਆ ਹੈ ਜਿਹਦੇ ਚ ਕੋਈ ਚਮਕਦਾ ਹੋਇਆ ਮਾਮੂਲੀ ਜਿਹਾ ਤਾਰਾ ਵੀ ਨਹੀਂ ਸਿਆਰਾ ਵੀ ਨਹੀਂ ਕਹਿੰਦੇ ਨੇ ਇਧਰ ਜੈਦੇ ਹੋ ਰੁਕਸਤ ਹੋਏ ਨਦੀ ਠੜਦੀ ਤਰਫ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਣ ਨਿਧਾਨ ਘਰ ਆਏ ਕੇ ਭਗਤ ਰੂਪ ਲਿਖ ਲੇਖ ਬਣਾਵੇ ਜੈ ਦੇਵदाई ਕੋਈ ਰੂਪ ਧਾਰਨ ਕਰਕੇ ਜੈ ਦੇਵ ਦੇ ਘਰ ਆਇਆ ਤੇ ਗੀਤ ਗੋਵਿੰਦੀਆਂ ਦੋ ਪੰਕਤੀਆਂ ਲਿਖ ਦਿੱਤੀਆਂ ਸੁਨਹਿਰੀ ਸਿਆਹੀ ਦੇ ਚ ਲਿਖੀਆਂ ਜਦ ਕਿ ਸਾਰਾ ਗ੍ਰੰਥ ਕਾਲੀ ਸਿਆਹੀ ਦੇ ਚ ਲਿਖਿਆ ਲਿਖਦੇ ਆਇਆ ਜਦ ਪਦਮਾਵਤੀ ਨੇ ਵੇਖ ਲਿਆ ਤਾਂ ਉਹ ਭੱਜੀ ਹੋਈ ਆਈ ਤੇ ਕਹਿਣ ਲੱਗੀ ਰਸਤੇ 'ਚ ਹੀ ਵਾਪਸ ਆ ਗਏ ਇਸ਼ਨਾਨ ਨਹੀਂ ਕੀਤਾ ਨਿਤਨੇਮ ਨਹੀਂ ਕੀਤਾ ਬੰਦਗੀ ਨਹੀਂ ਕੀਤੀ ਤਾਂ ਜੈਦੇ ਜੋ ਵਾਸਤਵਿਕ ਗੁਣ નિਧਾਨ ਪ੍ਰਭੂ ਆਪ ਸੰਨ ਕਹਿ ਲਗੇ ਪੰਕਤੀ ਫੁਰ ਗਈ ਸੀ ਲਿਖਣ ਲਈ ਵਾਪਸ ਆ ਗਿਆ ग्रंथ संपूर्ण हो गया ग्रंथ मुकम्मल हो गया गीत गोविंद संपूर्ण करके अलॉप हो गई ए अगम्य शक्ति पद्मावती भोजन बनाने चले इन इतनी देर विच श्री जयदेव जी महाराज नदी तट तो स्नान करके वापस आए गोविंद गोविंद दी धुन गीत अलाप दे हैं घर विच प्रवेश ਹੁੰਦੇ ਆ ਕੀ ਦੇਖਦੇ ਨੇ ਪਤਨੀ ਭੋਜਨ ਛਕ ਰਹੀ ਤੇ ਜੈਦੇਵ ਕਹਿੰਦੇ ਨੇ ਮੈਂ ਬ੍ਰਾਹਮਣ ਹੋ ਕੇ ਕੁਝ ਦਿਨ ਨਿਤ ਦੇ ਕਰਮ ਭੁੱਲ ਗਿਆ ਸੀ ਪਰ ਤੂੰ ਵੀ ਭੁੱਲ ਗਈ ਮੈਨੂੰ ਖਿਲਾ ਕੇ ਹੀ ਤੂੰ ਖਾਂਦੀ ਹੁੰਦੀ ਸੀ ਅੱਜ ਕੀ ਹੋ ਗਈ ਬਹੁਤ ਭੁੱਖ ਲੱਗੀ ਕਹਿ ਲੱਗੇ ਨਹੀਂ ਤੁਸੀਂ ਗ੍ਰੰਥ ਸੰਪੂਰਨ ਕੀਤਾ ਨਾ ਤੁਹਾਨੂੰ ਬਹੁਤ ਖੁਸ਼ੀ ਹੋਈ ਸੀ ਤੇ ਉਸ ਖੁਸ਼ੀ ਖੁਸ਼ੀ ਚ ਮੈਂ ਤੁਹਾਨੂੰ ਭੋਜਨ ਛਕਾਇਆ ਹੈ ਪਰ ਹੁਣ ਖੁਸ਼ੀ ਇਤਨੀ ਪਰਬਲ ਹੈ ਕਿ ਤੁਹਾਨੂੰ ਛਕਿਆ ਹੋਇਆ ਭੋਜਨ ਵੀ ਯਾਦ ਨਹੀਂ ਰਿਹਾ ਜੈ ਦੇਵ ਸੁਣ ਕੇ ਦੰਗ ਰਹਿ ਗਿਆ ਹੈ ਮੈਂ ਭੋਜਨ ਛਕਿਆ ਔਰ ਗੀਤ ਗੋਬਿੰਦ ਸੰਪੂਰਨ ਹੋ ਗਿਆ ਹੈ ਹਾਂ ਸੰਪੂਰਨ ਹੋ ਗਿਆ ਤੁਸੀਂ ਖੁਦ ਤੇ ਕਹਿ ਹੈ ਔਰ ਉਹ ਦੋ ਲਾਈਨਾਂ ਤੁਸੀਂ ਸੁਨਹਿਰੀ ਸਿਆਹੀ ਦੇ ਨਾਲ ਲਿਖੀਆਂ ਨੇ ਮੈਂ ਖੁਦ ਵੇਖੀਆਂ ਨੇ ਭੱਜੇ ਹੋਏ ਜੈਦੇਵ ਗਏ ਗ੍ਰੰਥ ਨੂੰ ਖੋਲ ਲੈਨੇ ਵਾਕਈ ਗ੍ਰੰਥ ਸੰਪੂਰਨ ਦੋ ਪੰਕਤੀਆਂ ਸੁਨੇਰੀ ਸਿਆਹੀ ਨਾਲ ਲਿਖੀਆਂ ਹੋਈਆਂ ਨੇ ਅੱਖਰ ਪਰ ਪ੍ਰਤੀਤ ਕਰ ਹੋਏ ਵਿਸਮਾਦ ਨਾ ਅੰਗ ਸਮਾਵੇ ਜੈਸੇ ਇਸ ਪੰਕਤੀ ਨੂੰ ਪੜਦੇ ਨੇ ਵਿਸਮਾਦ ਘਰ ਦੇ ਚਲੇ ਗਏ ਅਰਚਜਤਾ ਤੇ ਰਹਿਸ ਦੇ ਚਲੇਨ ਹੋ ਗਏ ਇੱਕਦਮ ਆਤ ਤੇ ਸਰੂਰਤਾਰੀ ਹੋਇਆ ਅਰਦਾਸ ਕੀਤੀ हे त्रिभुवन धने हे परिपूर्ण परमात्मा तू मेरे जवाब देच ही थोड़ी शक्ति पा देना ए मैं आप लिख लेंदा ए खींचना तुसी क्यों कीतियां त कहिन अलहम होया आकाशवाणी हुई अंतरात्मा बोली जय रे जान बुझ के ਅਸੀਂ ਤੇਰੇ ਦਿਮਾਗ ਵਿੱਚ ਇਹ ਕਮੀ ਪਾਈ ਖੁਦ ਲਿਖੀਆਂ ਤਾਂ ਕਿ ਤੈਨੂੰ ਕਿਦਰੇ ਅਹੰਕਾਰ ਨਾ ਹੋ ਜਾਏ ਕਿ ਇਤਨੇ ਵੱਡੇ ਗ੍ਰੰਥ ਦੀ ਰਚਨਾ ਮੈਂ ਕੀ ਦੀਏ ਇਸ ਦਾ ਕਰਤਾ ਮੈਂ ਹਾਂ ਤੇ ਜਦ ਵੀ ਕਿਸੇ ਭਗਤ ਨੂੰ ਇਸ ਪ੍ਰਕਾਰ ਦਾ ਅਹੰਕਾਰ ਹੋ ਜਾਂਦਾ ਹੈ ਤੇ ਆਪਣੇ ਆਪ ਨੂੰ ਕਰਤਾ ਮੰਨ ਲੈਂਦਾ ਹੈ ਮੇਰੇ ਨਾਲੋਂ ਉਸ ਦਾ ਸੰਬੰਧ ਟੁੱਟ ਜਾਂਦਾ ਹੈ ਤੇ ਤੂੰ ਮੈਨੂੰ ਇਤਨਾ ਪਿਆਰਾ ਲੱਗੇਂ ਮੈਂ ਨਹੀਂ ਚਾਹਦਾ ਸੀ कि तेरे ते मेरे ਵਿੱਚ ਕੋਈ ਵਿਥ ਹੋਵੇ बार-बार ਧੰਨਵਾਦ ਦੇ ਨਾਲ ਭਰੇ ਜੈ ਦੇਵ ਅਸ਼ਕਬਾਰ ਹੋ बार-बार सजदेज छोए हे प्रभु ਲੱਖ ਲੱਖ ਤੇਰਾ ਸ਼ੁਕਰ ਅੱਜ ਪਤਾ ਚੱਲਿਆ ਜੋ ਮੈਂ ਬੋਲਦਾ ਉਹ ਤੇਰੀ ਸ਼ਕਤੀ ਜੋ ਮੈਂ ਵੇਖਦਾ ਉਹ ਤੇਰੀ ਸ਼ਕਤੀ ਹੈ ਜੋ ਮੈਂ ਚੱਲਦਾ ਇਹ ਵੀ ਤੇਰੀ ਸ਼ਕਤੀ ਹੈ ਜੋ ਮੈਂ ਕਰਦਾ ਇਹ ਵੀ ਤੇਰੀ ਤਾਕਤ ਹੈ ਔਰ ਜੋ ਮੈਂ ਸੋਚਦਾ ਪ੍ਰਭੂ ਐਵੀ ਤੇਰੀ ਸ਼ਕਤੀ ਹੈ ਵਾਸਤਵਕ ਮੇਰੇ ਰੌਮ ਰੌਮ ਵਿੱਚ ਤੂੰ ਹੀ ਕੰਮ ਕਰ ਰਿਹਾ ਹੈ ਤੂੰ ਹੀ ਵਸੇ ਹੈ ਤੂੰ ਹੀ ਰਮਿਆ ਹੈ ਸ਼੍ਰੀ ਜੈਦੇਵ ਜੀ ਮਹਾਰਾਜ ਦਾ ਇਹ ਗੀਤ ਗੋਵਿੰਦ ਨਾਮ ਗ੍ਰੰਥ ਭਗਤਾਂ ਦੀ ਦੁਨੀਆ ਵਿੱਚ ਬਹੁਤ ਹੀ ਪ੍ਰਸਿੱਧ ਹੈ ਔਰ ਇਹਨੂੰ ਪੜ ਪੜ ਕੇ ਭਗਤ ਜਨ ਆਨੰਦ ਲੈਂਦੇ ਨੇ ਗੀਤ ਗੋਵਿੰਦ ਦੇ ਕੁਝ ਹਿੱਸੇ ਬਕਾਇਦਾ ਪ੍ਰਕਾਸ਼ਿਤ ਹੋ ਚੁੱਕੇ ਨੇ ਔਰ ਇਹਨਾਂ ਗੀਤਾਂ ਵਿੱਚ ਭਗਤੀ ਭਾਵ ज्ञान वैराग्य सब कुछ दैवी गुण समोदत्त ने भगत श्री जयदेव जी महाराज ने गुरुगंज साहब जी महाराज ਦੇ ਚ ਆਪ ਦਾ ਇੱਕ ਸੰਸਕ੍ਰਿਤ ਦੇ ਚ ਬੜਾ ਹੀ ਸੁਣਾ ਪਦਾ ਉਚਾਰਨ ਕੀਤਾ ਹੋਇਆ ਜੋ ਗੁਰੂਗੰਨ ਸਾਹਿਬ ਜੀ ਮਹਾਰਾਜ ਦੇ ਚ ਗੁਜਰੀ ਰਾਗ ਦੇ ਅੰਦਰ ਦਰਜ ਹੈ ਇਸ ਪਦੇ ਰਿਹਾ ਅਸਥਾਈ ਪੰਕਤੀਆਂ ਇਹ ਨੇ ਕੇਵਲ राम नाम मनोरमं ਬਦ ਅਮਰਤ ਤਤਮਯੰ। ਹੇ ਮਨ ਕੇਵਲ ਰਾਮ ਨਾਮ ਦਾ ਰਵਣ ਕਰ। ਤੇ ਉਸ ਦੇ ਹੀ ਅਮਰਤ ਸਰੂਪ ਦਾ ਪਾਨ ਕਰ। ਰਾਮ ਕੌਣ? ਰਾਮ ਕੈਸਾ ਹੈ? ਕਿਸ ਰਾਮ ਦਾ ਅਮਰਤ ਪਾਨ ਕਰੀਏ? ਕਿਸ ਰਾਮ ਦਾ ਚੰਤਨ ਕਰੀਏ? ਕਿਸ ਰਾਮ ਵਿੱਚ ਸੁਰਤ ਲੀਨ ਕਰੀਏ? ਤਾਂ ਉਸ ਰਾਮ ਦੀ ਆਤਿਸ਼ਰੀ ਕਰ ਦੇਣੇ। ਉਸ ਰਾਮ ਦੀ ਆਪ ਵਿਆਖਿਆ ਕਰਦੇ ਨੇ ਇਸ ਪਦੇ ਦੇ ਪਰਮਾਤ ਦੇ ਪੁਰਖ ਮਨੋਪਿਮੰ ਸਤਿ ਆਦੇ ਭਾਵ ਰਤਨ ਪਰਮਦਭੁਤਨ ਪਰਕ੍ਰਿਤ ਪਰੰ ਜਦ ਚਿੰਤ ਸਰਬਗਤਨ ਪਰਮਾਤ ਜੋ ਪਰਮ ਆਦ ਹੈ ਅਨਾਦੀ ਹੈ ਜਿਸ ਦਾ ਮੂਲ ਨਹੀਂ ਲੱਭਿਆ ਜਾ ਸਕਦਾ ਔਰ ਜੋ ਸਭ ਦਾ ਮੂਲ ਹੈ ਜਿਹਦੀ ਬੁਨਿਆਦ ਦਾ ਕੋਈ ਪਤਾ ਨਹੀਂ ਜੋ ਸਭ ਦੀ ਬੁਨਿਆਦ ਹੈ ਜੋ ਸਬ ਦੀ ਜੜ ਜੋ ਸਬ ਦਾ ਆਧਾਰ ਹੈ ਐਸਾ ਜਿਹੜਾ ਬ੍ਰਹਮ ਹੈ ਉਹ ਅਨਾਦੀ ਹੈ ਪਰਮਾਤ ਪੁਰਖ ਉਹ ਫਿਰ ਪੂਰੇ ਹੋਇਆ ਹੈ ਪੁਰਖ ਤੋਂ ਮਰਾਦ ਪੂਰੀ ਪੂਰੀ ਬਸੰਤਾ ਸਾ ਪੁਰਖਾ ਜੋ ਪੁਰੀਆਂ ਪੁਰੀਆਂ ਵਿੱਚ ਰਵੇ ਆਇਆ ਹੈ ਵਿਆਪਕ ਹੈ ਉਹ ਪੁਰਖ ਹੈ ਪਰਮਾਤ ਪੁਰਖ ਮਨੋਪਿਮਨ ਮਨੋਪਮਾਤ ਉਹ ਰਹਤ ਹੈ ਦਰਸਲ ਮਨ ਆਪਣੇ ਅਨੁਭਵ ਦੇ ਵਿੱਚ ਪੂਰਨ ਤੌਰ ਤੇ ਪ੍ਰਮਾਤਮਾ ਨੂੰ ਨਹੀਂ ਲਿਆ ਸਕਦਾ ਮਨ ਪੂਰਨ ਤੌਰ ਤੇ ਜਿਸ ਨੂੰ ਸੋਚ ਨਹੀਂ ਸਕਦਾ ਮਨ ਜਿਸ ਦੀ ਪੂਰਨ ਤੌਰ ਤੇ ਕਲਪਨਾ ਨਹੀਂ ਕਰ ਸਕਦਾ ਤੇ ਜਿਸ ਦੀ ਮਨ ਹੀ ਕਲਪਨਾ ਨਹੀਂ ਕਰ ਸਕਦਾ ਉਹਨੂੰ ਜ਼ੁਬਾਨ ਨਾਲ ਕਥਨ ਕਰਨਾ ਤੇ ਬਹੁਤ ਔਖਾ ਉਹਨੂੰ ਅੱਖਾਂ ਨਾਲ ਤੇ ਦੇਖਣਾ ਬਹੁਤ ਔਖਾ ਕਿਉਂ ਕਿ ਅੱਖਾਂ ਜਿੱਥੋਂ ਤੱਕ ਦੇਖਦੀਆਂ ਨੇ ਉਸ ਤੋਂ ਵੀ ਅੱਗੇ ਦੀ ਕਲਪਨਾ ਮਨ ਕਰ ਸਕਦਾ ਹੈ। ਜ਼ਬਾਨ ਜਿੱਥੇ ਤੱਕ ਕਥਨ ਕਰਦੀ ਹੈ, ਉੱਥੋਂ ਤੋਂ ਵੀ ਅੱਗੇ ਦੀ ਕਲਪਨਾ ਮਨ ਕਰ ਸਕਦਾ ਹੈ। ਕੰਨ ਜਿੱਥੇ ਤੱਕ ਸੁਣ ਸਕਦੇ ਨੇ, ਉਸ ਤੋਂ ਵੀ ਜ਼ਿਆਦਾ ਕਲਪਨਾ ਮਨ ਕਰ ਸਕਦਾ ਹੈ। ਕਲਪਨਾ ਦੀ ਪ੍ਰਵਾਸ ਬੜੀ ਬੁਲੰਦ ਹੈ। ਕਲਪਨਾ ਬਹੁਤ ਦੂਰ ਤੱਕ ਚਲੀ ਜਾਂਦੀ ਹੈ। ਪਰ ਸ੍ਰੀ ਜੈਦੇਵ ਜੀ ਮਹਾਰਾਜ ਕਹਿੰਦੇ ਨੇ, ਚਾਹੇ ਕਲਪਨਾ ਦੀ ਪ੍ਰਵਾਸ ਕਿੰਨੀ ਉੱਚੀ ਕਿਉਂ ਨਾ ਹੋਵੇ, ਕਿੰਨੀ ਦੂਰ ਦੀ ਕਿਉਂ ਨਾ ਹੋਵੇ, ਕਿੰਨੀ ਗਹਿਰੀ ਕਿਉਂ ਨਾ ਹੋਵੇ। फिर भी परमात्मा मेरी कल्पना ਵਿੱਚ ਨਹੀਂ ਆਉਂਦਾ ਉਹ ਕਿਸੇ ਦੀ ਕਲਪਨਾ ਵਿੱਚ ਨਹੀਂ ਆਉਂਦਾ ਮਨ ਦੀ ਸੋਚ ਤੋਂ ਪਰੇ ਮਨ ਦੇ ਵਿਚਾਰ ਤੋਂ ਪਰੇ ਇਸ ਵਾਸਤੇ ਆਪ ਕਹਿੰਦੇ ਨੇ ਮਨੋ ਭਿਮੰ ਮਨੋ ਉਪਮਾ ਤੋ ਰਹਿਤ ਹੈ ਪਰਮਾਤਮਾ ਪੁਰਖ ਮਨੋ ਭਿਮੰ ਸਤਿ ਆਦੇ ਭਾਵ ਰਤਨ ਉਹ ਸਤ ਚਿਤ ਆਨੰਦ ਆਦਿਕ ਭਾਵਾਂ ਦੇ ਨਾਲ ਰਤਿਆ ਹੋਇਆ ਹੈ ਉਹ ਸਤ ਹੈ ਉਹ ਚਿਤ ਪ੍ਰਕਾਸ਼ਮਈ ਹੈ ਔਰ ਉਹ ਆਨੰਦ ਸਰੂਪ ਹੈ ਇੱਕ ਪੰਕਤੀ ਦੇ ਰਾਮ ਦੀ ਵਿਆਖਿਆ ਉਹ ਇੰਜ ਕਰਦੇ ਨੇ ਪਰਮਾਤਮਾ ਪੁਰਖ ਮਨੋਪਿਮੰ ਸਤਿਆਦੇ ਭਾਵਰਤਨ ਪਰਮ ਅਦਭੁਤਨ ਪਰਮ ਅਦਭੂਤ ਰੂਪ ਹੈ ਪਰਮ ਅਸ਼ਚਰਜ ਰੂਪ ਹੈ ਮਨੁੱਖ ਉੱਥੇ ਅਸ਼ਚਰਜ ਹੋ ਜਾਂਦਾ ਹੈ ਹੈਰਾਨ ਹੋ ਜਾਂਦਾ ਹੈ ਬਿਸਮਾਦ ਹੋ ਜਾਂਦਾ ਹੈ ਜਿਹਨੂੰ ਵੇਖੇ ਤੇ ਪੂਰਾ ਵੇਖ ਨਾ ਸਕੇ ਜਿਹਨੂੰ ਸੋਚੇ ਤੇ ਪੂਰਾ ਸੋਚ ਨਾ ਸਕੇ ਔਰ ਜਿਸ ਨੂੰ ਚਖੇ ਤੇ ਪੂਰਾ ਸਵਾਦ ਨਾ ਮਾਣ ਸਕੇ ਫਿਰ ਵੀ ਉਹ ਬਚ ਰਹਿ ਜਿਹਨੂੰ ਸੁਣੇ ਤੇ ਫਿਰ ਵੀ ਪੂਰਾ ਨਾ ਸੁਣ ਸਕੇ ਉਥੇ ਬਿਸਮਾਰਤ ਦਾ ਤਾਰੀ ਹੋਣਾ ਕੁਦਰਤੀ ਗੱਲ ਹੈ ਉਥੇ ਅਸ਼ਰਜਤਾ ਤੇ ਰਹਿਸ ਦਾ ਪੈਦਾ ਹੋਣਾ ਕੁਦਰਤੀ ਗੱਲ ਹੈ ਕਹਿੰਦੇ ਨੇ ਇੱਕ ਬੱਚਾ ਰਹਿਸ ਦੇ ਚ ਜੀਉਂਦਾ ਹੈ ਇੱਕ ਕਵੀ ਰਹਿਸ ਦੇ ਚ ਜੀਂਦਾ ਹੈ ਇੱਕ ਸੰਤ ਰਹਸ ਨਹੀਂ ਜੀ ਹੁੰਦਾ ਅਦੋਕਾ ਸਮਾਂ ਚੁਕੇ ਇਸ ਢੰਗ ਦਾ ਬਤੀਤ ਹੋ ਰਿਹਾ ਹੈ ਕਿ ਹਰ ਮਨੁੱਖ ਐਸਾ ਕਹਿੰਦਾ ਮੈਂ ਸਭ ਕੁਝ ਜਾਣਦਾ ਚਾਹੇ ਕੁਝ ਵੀ ਨਹੀਂ ਜਾਣਦਾ ਮੈਂ ਤੇ ਸਭ ਕੁਝ ਵੇਖ ਲਿਆ ਮੈਂ ਤੇ ਸਾਰਾ ਸੁਣ ਲਿਆ ਮੈਂ ਉਸ ਨੂੰ ਪੂਰਨ ਤੌਰ ਤੇ ਸੋਚ ਲਿਆ ਅਗਰ ਐਸਾ ਕੋਈ ਦਾਵਾ ਕਰੇ ਤਾਂ ਅਚਰਜਤਾ ਨਹੀਂ ਪੈਦਾ ਹੁੰਦੀ ਰਹਸ ਨਹੀਂ ਪੈਦਾ ਹੁੰਦਾ ਬਿਸਮਾਹਤ ਨਹੀਂ ਪੈਦਾ ਹੁੰਦਾ ਤੇ ਇਸ ਤਰ੍ਹਾਂ ਦਾ ਦਾਵਾ ਕਰਨ ਵਾਲੇ ਅਜੋਕੇ ਸਮੇਂ 'ਚ ਬਹੁਤ ਜ਼ਿਆਦਾ ਨਹੀਂ ਕਿਉਂਕਿ ਅਜ ਦੇ ਸਮੇਂ 'ਚ ਜਿੰਨੇ ਕਾਲਜ ਨੇ ਜਿੰਨੇ ਵਿਦਿਆਲੇ ਨੇ ਇਹ ਪਹਿਲੇ ਨਹੀਂ ਸੀ ਅਜੋਕੀ ਵਿਦਿਆ ਨੇ ਭਾਵੇਂ ਕੁਝ ਦਿੱਤਾ ਹੈ ਜਾਂ ਨਹੀਂ ਲੇਕਿਨ ਰਹਸ ਨੂੰ ਖਤਮ ਜ਼ਰੂਰ ਕੀਤਾ ਹੈ ਵਿਸਮਾਦ ਨੂੰ ਖਤਮ ਜ਼ਰੂਰ ਕੀਤਾ ਮਨੁੱਖ ਦੀ ਦੁਨੀਆ ਵਿੱਚ ਜੋ ਇੱਕ ਵਿਸਮਾਦ ਸੀ ਰਹਸ ਸੀ ਉਹ ਖਤਮ ਹੋ ਗਈ ਉਹ ਅੱਜ ਦੇਖਣ ਨੂੰ ਨਹੀਂ ਮਿਲਦਾ ਹਾਂ ਬੱਚੇ ਕੋਲ ਬਿਸਮਾਦ ਹੈ ਅਜੇ ਅਬੋਧ ਹੈ ਉਸ ਦਾ ਬਿਸਮਾਦ ਅਬੋਧ ਅਵਸਥਾ ਤੇ ਖੜਾ ਹੈ ਅਚੇਤ ਅਵਸਥਾ ਤੇ ਖੜਾ ਹੈ ਫਿਰ ਕਵੀ ਕਹੋ ਬਿਸਮਾਦ ਹੈ ਜਾਂ ਇਹਨ ਕਹ ਲੋ ਕਵਤਾ ਦਾ ਜਨਮ ਹੀ ਬਿਸਮਾਦ ਤੋਂ ਹੁੰਦਾ ਹੈ ਕਵਤਾ ਦਾ ਜਨਮ ਹੀ ਰਹਸ ਤੋਂ ਹੁੰਦਾ ਹੈ ਤੋ ਕਵੀ ਰਹਸਵਾਦੀ ਹੁੰਦੇ ਨੇ ਸੰਤ ਰਹਸਵਾਦੀ ਹੁੰਦੇ ਨੇ ਉਹ ਜੋ ਕੁਝ ਵੀ ਵੇਖਦੇ ਨੇ ਉਹ ਐਸਾ ਮਹਿਸੂਸ ਕਰਦੇ ਨੇ ਕਿ ਇੱਕ ਰੇਤ ਦੇ ਜ਼ਰਰੇ ਨੂੰ ਵੀ ਪੂਰਨ ਤੌਰ ਤੇ ਵੇਖਣਾ ਬੜਾ ਔਖਾ ਹੈ ਕਿਉਂਕਿ ਉਹ ਵੀ ਆਪਣੇ ਵਿੱਚ ਬਹੁਤ ਕੁਝ છુપਾਈ ਬੈਠਾ ਹੈ ਬਹੁਤ ਕੁਝ છુપਾਈ ਬੈਠਾ ਹੈ ਸੂਰਜ ਨੂੰ ਤੇ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਪਰ ਇੱਕ ਜ਼ਰਰੇ ਨੂੰ ਵੀ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਇੱਕ ਦਰਖਤ ਨੂੰ ਤੇ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਪਰ ਇੱਕ ਪੱਤੇ ਨੂੰ ਵੀ ਪੂਰਨ ਤੌਰ ਤੇ ਦੇਖਣਾ ਬੜਾ ਕਠਿਨ ਹੈ ਉਹਦੇ ਵਿੱਚ ਵੀ ਬਹੁਤ ਕੁਝ ਛੁਪਿਆ ਹੋਇਆ ਹੈ ਬਹੁਤ ਕੁਝ ਗੁਪਤ ਹੈ ਬਹੁਤ ਕੁਝ ਸੂਖਸ਼ਮ ਹੈ ਤਾਂ ਜੈਸੇ ਇਹ बोਧ ਹੁੰਦਾ ਹੈ ਕਿ ਬਹੁਤ ਕੁਝ ਸੂਖਸ਼ਮ ਛੁਪਿਆ ਹੋਇਆ ਹੈ ਜੋ ਮੈਂ ਨਹੀਂ ਦੇਖ ਸਕਦਾ ਬਹੁਤ ਕੁਝ ਅਦ੍ਰਿਸ਼ ਹੈ ਤੋ ਰਹਿਸ ਪੈਦਾ ਹੋ ਜਾਂਦਾ ਹੈ ਫਿਰ ਬਿਸਮਾਦ ਮੰਡਲ ਤਾਰੀ ਹੋ ਜਾਂਦਾ ਹੈ ਤੋ ਕਵੀ ਬਿਸਮਾਦ ਤੇ ਜੀਵਦੇ ਨੇ ਸੰਤ ਬਿਸਮਾਦ ਤੇ ਜੀਵਦੇ ਨੇ ਭਗਤ ਜੈਦੇਵ ਜੀ ਮਹਾਰਾਜ ਕਹਿੰਦੇ ਨੇ ਪਰਮਦ ਭੂਤਨ ਉਹ ਪਰਿਪੂਰਨ ਪ੍ਰਮਾਤਮਾ ਪਰਮ ਅਸ਼ਚਰਜ ਰੂਪ ਹੈ ਪ੍ਰਕਿਰਤ ਪਰਮ ਉਹ ਪ੍ਰਕਿਰਤੀ ਤੋਂ ਪਰੇ ਹੈ ਕਹਿੰਦੇ ਨੇ ਰਾਬਿੰਦਰਨਾਥ ਟੈਗੋਰ ਸਾਧਨ ਤੋਂ ਵਿਸ਼ਨਾਨ ਕਰਕੇ ਵਾਪਸ ਆ ਰਹੇ ਨੇ ਰਸਤੇ ਦੇ ਵਿੱਚ ਇੱਕ ਗੰਦਗੀ ਦਾ ਢੇਰ ਪਿਆ ਹੈ ਸਵੇਰ ਦਾ ਵਕਤ ਹੈ ਸੂਰਜ ਦੀਆਂ ਕਿਰਨਾਂ ਉਸ ਗੰਦਗੀ ਦੇ ਢੇਰ ਨੂੰ ਛੂ ਰਹੀਆਂ ਨੇ ਇਹ ਸਾਰਾ ਦ੍ਰਿਸ਼ ਵੇਖ ਕੇ ਰਾਬਿੰਦਰਨਾਥ ਟੈਗੋਰ ਨਾ ਚੁਟੇ ਕਹਿਣ ਲੱਗੇ हे ਪ੍ਰਭੂ ਤੇਰੀ ਅਚਰਜਤਾ ਜੋ ਮੇਰੇ ਤੇ ਅੱਜ ਪ੍ਰਗਟ ਹੋਈ ਏ ਓਏ ਕਿ ਮੈਂ ਤੇਰੀ ਨਿਰਲੇਪਤਾ ਦਾ ਗਿਆਨ ਹਾਸਲ ਕਰ ਲਿਆ ਹੈ ਸੂਰਜ ਦੀਆਂ ਕਿਰਨਾਂ ਗੰਦਗੀ ਨੂੰ ਛੂ ਰਹੀ ਨੇ ਫਿਰ ਵੀ ਕਿਰਨਾਂ ਗੰਦੀਆਂ ਨਹੀਂ ਹੋ ਰਹੀਆਂ ਫਿਰ ਵੀ ਸੂਰਜ ਗੰਦਾ ਨਹੀਂ ਹੋ ਰਿਹਾ ਤੂੰ ਮੇਰੇ ਗੰਦੇ ਸਰੀਰ ਦੇ ਰੋਮ-ਰੋਮ ਵਿੱਚ ਬੈਠਾ ਹੈ ਫਿਰ ਵੀ ਤੂੰ ਗੰਦਾ ਨਹੀਂ ਹੈ ਤੂੰ ਨਿਰਲੇਪ ਹੈ ਪ੍ਰਕਿਰਤੀ ਤੋਂ ਪਰੇ ਹੈ ਸਭ ਕੁਝ ਤੇ ਵਿੱਚ ਹੈ ਸਭ ਕੁਝ ਤੇ ਦੂਰ ਹੈ ਸਭ ਕੇ ਮਥ ਸਭੋਂ ਤੇ ਬਾਹਰ ਸਾਰਿਆਂ ਦੇ ਵਿਚ ਤੋਂ ਹੈ ਪਰ ਫਿਰ ਵੀ ਸਾਰਿਆਂ ਤੋਂ ਬਾਹਰ ਹੈ ਨਿਰਲੇਪ ਹੈ ਤਾਂ ਸ਼੍ਰੀ ਜੈਦੇਵ ਜੀ ਮਹਾਰਾਜ ਕਹਿੰਨੇ ਪਰਮਦ ਬੁਦਨ ਪਰਕ੍ਰਿਤ ਭਰਨ ਜਦ ਚਿੰਤ ਸਰਵਗਤਨ ਜਿਸ ਦਾ ਚਿੰਤਨ ਕਰਨ ਦੇ ਨਾਲ ਸਰਵ ਪ੍ਰਕਾਰ ਦੀਆਂ ਗਤੀਆਂ ਪ੍ਰਾਪਤ ਹੋ ਜਾਂਦੀਆਂ ਹਨ ਹਰ ਪਾਸੇ ਦੀ ਗਤੀ ਮਨੁੱਖ ਕਰ ਲੈਂਦਾ ਹੈ ਭਾਵ ਹਰ ਪਾਸੇ ਮਨੁੱਖ ਦੀ ਪਹੁੰਚ ਹੋ ਜਾਂਦੀ ਹੈ ਸਭ ਕੁਝ ਮਨੁੱਖ ਪ੍ਰਾਪਤ ਕਰ ਲੈਂਦਾ ਹੈ ਇਸ ਵਾਸਤੇ ਐਸਾ ਜੋ ਪ੍ਰਮਾਤਮਾ ਹੈ ਪ੍ਰਮਾਦ ਪੁਰਖ ਮਨੋਪਿਮੰ ਸਤਿ ਆਉ ਦੇ ਭਾਵ ਰਤਨ ਪਰਮਦ ਭੂਤਨ ਪਰਕ੍ਰਿਤ ਪਰਨ ਜਤ ਚਿੰਤ ਸਰਬਗਤਨ ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤਮਯੰ ਐਸਾ ਜੋ ਅੰਮ੍ਰਿਤਮਈ ਰਾਮ ਹੈ ਪ੍ਰਮਾਤਮਾ ਦਾ ਨਾਮ ਹੈ ਉਸ ਨੂੰ ਤੂੰ ਪਾਨ ਕਰ ਉਸ ਦੇ ਹੀ ਅੰਮ੍ਰਿਤ ਸਰੂਪ ਦਾ ਜੋ ਹੈ ਤੋਂ ਆਨੰਦ માં ਅਗਾਹ ਚਲ ਕੇ ਇਸੇ ਪਦ ਦੇ શ્રી ਜੈਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਨਾਦਨਉਦ ਜਸ ਸਿਮਰੈ ਨਾ ਜਨਮ ਜਰਾਉਦ ਮਰਨ ਭਇਨ ਨਹੀਂ ਹੁੰਦਾ ਜਿਹਦੇ ਸ਼ਮਰਣ ਕਰਨ ਦੇ ਨਾਲ ਜਨਮ ਦਾ ਦੁੱਖ ਮਰਨ ਦਾ ਦੁੱਖ ਤੇ ਬੁਢੇਪੇ ਦਾ ਦੁੱਖ ਸਾਡੇ ਦੇਸ਼ ਤੇ ਰਿਸ਼ੀ ਮੁਨੀਆਂ ਨੇ ਇਹ ਤਿੰਨ ਦੁੱਖ ਬੜੇ ਪ੍ਰਬਲ ਮੰਨੇ ਨੇ ਜਨਮ ਦਾ ਦੁੱਖ ਮਰਨ ਦਾ ਦੁੱਖ ਤੇ ਬਿਰਧ ਅਵਸਥਾ ਦਾ ਦੁੱਖ ਭਗਤ ਕਬੀਰ ਵੀ ਇਸ ਨੂੰ ਮੰਨਦੇ ਨੇ ਜਬ ਲਗ ਜਰਾ ਰੋਗ ਨਹੀਂ ਆਇਆ ਜਬ ਲਗ ਕਾਲ ਗ੍ਰਸੇ ਨਹੀਂ ਕਾਇਆ ਜਬ ਲਗ ਵਿਕਲ ਬਹੀ ਨਹੀਂ ਬਾਣੀ ਭਜ ਦੇ ਰੇ ਮਨ ਸਾਰੰਗ ਪਾਣੀ ਬੁੱਢੇ ਕੋਲ ਤਨ ਤੇ ਹੈ ਪਰ ਕੁਝ ਕਰ ਨਹੀਂ ਸਕਦਾ ਦਿਮਾਗ ਹੈ ਪੂਰਨ ਤੌਰ ਤੇ ਸੋਚ ਨਹੀਂ ਸਕਦਾ ਹੱਥ ਪੈਰ ਹੈਗੇ ਨੇ ਪੂਰਨ ਤੌਰ ਤੇ ਕੁਝ ਕਰ ਨਹੀਂ ਸਕਦੇ ਚੱਲ ਨਹੀਂ ਸਕਦੇ ਇਸ ਵਾਸਤੇ ਬਿਰਧ ਅਵਸਥਾ ਨੂੰ ਪੂਰਨ ਬਿਰਧ ਅਵਸਥਾ ਨੂੰ ਰੋਗਮਈ ਅਵਸਥਾ ਕਰਕੇ ਆਖਿਆ। ਤਾਂ ਸ੍ਰੀ ਜੈਦੇਵ ਜੀ ਮਹਾਰਾਜ ਕਰਨ ਜੇਦਾ ਸਿਮਰਨ ਕਰਨ ਦੇ ਨਾਲ ਨਹੀਂ ਆਉਂਦਾ ਜਨਮ ਦਾ ਦੁੱਖ ਮਰਨ ਦਾ ਦੁੱਖ ਕਿਉਂਕਿ ਮੁੜ ਕੇ ਜਮਣਾ ਨਹੀਂ ਤਾਂ ਫਿਰ ਮਰਣਾ ਹੀ ਨਹੀਂ ਤੇ ਨਹੀਂ ਆਉਂਦਾ ਬੁਢੇਪੇ ਦਾ ਦੁੱਖ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਪਰਮਾਨ ਕਰਦੇ ਨੇ ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ ਹਰੀ ਦਾ ਜੋ ਜਨ ਹੈ ਉਹਦੇ ਨੇੜੇ ਇਹ ਜਨਨ ਮਰਨ ਤੇ ਬੁਢੇਪਾ ਜਰਾ ਨਹੀਂ ਆਉਂਦਾ ਹੈ ਇੱਥੇ ਇੱਕ ਤਰਕ ਖੜੀ ਹੋਵੇ ਜੀ ਚਲੋ ਜਨਮ ਮਰਨ ਤੋਂ ਭਗਤ ਬਚ ਜਾਂਦਾ ਪਰ ਬੁਢੇਪੇ ਦੇ ਰੋਗ ਤੋਂ ਕਿਸ ਤਰ੍ਹਾਂ ਬਚਦਾ ਹੈ ਇੱਕ ਪੰਕਤੀ ਹੈ ਗੁਰਗੰਸਾਹਬ ਜੀ ਮਹਾਰਾਜ ਦੇ ਵਿੱਚ ਗੁਰਮੁਖ ਕਦੇ ਬੁੱਢੇ ਨਹੀਂ ਜਿਨ ਅੰਤਰ ਸੁਰਤ ਗਿਆਨ ਜਿੱਦੀ ਸੁਰਤ ਪ੍ਰਭੂ ਨਾਲ ਜੁੜੀ ਹੋਈ ਹੈ ਜਿੱਥੇ ਆਤਮ ਗਿਆਨ ਮੌਜੂਦ ਹੈ ਐਸਾ ਬੰਦਾ ਚਾਹੇ ਸਰੀਰਕ ਤਲ ਤੇ ਬਿਰਧ ਵੀ ਹੋ ਜਾਏ ਪਰ ਉਹਦੀਆਂ ਉਮੰਗਾ ਹੁਲਾਸ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਉਹਦੀ ਚੇਤੇ ਸ਼ਕਤੀ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਉਸਦੇ ਚਿਹਰੇ ਦੇ ਉੱਤੇ ਤਾਜ਼ਗੀ ਬਣੀ ਰਹਿੰਦੀ ਹੈ ਉਸਦੇ ਚਿਹਰੇ ਦੇ ਉੱਤੇ ਆਨੰਦ ਬਣਿਆ ਰਹਿੰਦਾ ਉਹਨੂੰ ਵੇਖ ਕੇ ਕੋਈ ਐਸਾ ਨਹੀਂ ਕਹਿ ਸਕਦਾ ਕਿ ਬੁੱਢਾ ਹੋ ਗਿਆ ਹੈ ਇਹ ਬਿਰਧ ਹੋ ਗਿਆ ਹੈ ਇਹ ਕਮਜ਼ੋਰ ਹੋ ਰਿਹਾ ਹੈ ਨਹੀਂ ਉਸ ਦਾ ਹੁਲਾਸ ਉਸ ਦੀ ਉਮੰਗ ਉਸ ਦੀ ਤਰੰਗ ਔਰ ਉਸ ਦੀ ਚੇਤੇ ਸ਼ਕਤੀ ਪੂਰਨ ਤੌਰ ਤੇ ਕੰਮ ਕਰਦੀ ਹੈ ਪ੍ਰਭੂ ਦੀ ਬੰਦਗੀ ਦਾ ਇੱਕ ਮਹਾਨ ਫਲ ਹੈ ਇਸ ਵਾਸਤੇ ਆਤਮਦਰਸ਼ੀ ਪੁਰਸ਼ਾ ਨੇ ਕਿਹਾ ਹੈ ਕਿ ਨਾਮ ਸਿਮਰਨ ਕਰਨ ਵਾਲੇ ਦੇ ਕੋਲ ਬੁਢੇਪੇ ਦਾ ਰੋਗ ਵੀ ਨਹੀਂ ਆਉਂਦਾ ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੇ ਸ਼੍ਰੀ ਜੈ ਦੇਵ ਜੀ ਮਹਾਰਾਜ ਇਸ ਪਾਵਨ ਪਿਤਰ ਪਦੇ ਦੇ ਫਰਮਾਨ ਕਰਦੇ ਨੇ ਨਾਦਨੋਦ ਜਸ ਸਿਮਰੈਨ ਨਾ ਜਨਮ ਜਰਾਦ ਮਰਨ ਭਇਨ ਇਛਸ ਜਮਾਦ ਪਰਾ ਭਇਨ ਜਸਵ ਸੁਕ੍ਰਿਤ ਕਰਤਨ ਜੇ ਤੈਨੋ ਇਛਾ ਹੈ ਐ ਬੰਦੇ ਕਿ ਤੂੰ ਜਮਾਦ ਦਾ ਸਕਾਰ ਕਰੇ ਜਨਮ ਮਰਨ ਤੋਂ ਬਚੇ ਤਾਂ ਜਸ ਸੁਕ੍ਰਿਤ ਉਸ ਪਰਿਪੂਰਨ ਪ੍ਰਮਾਤਮਾ ਦਾ ਜਸ ਗਾਇਨ ਕਰ ਜਸਵ ਸੁਕ੍ਰਿਤ ਕਰਤਨ ਸ਼ੁਭ ਕਰਮ ਕਰ ਤੇ ਪਰਿਪੂਰਨ ਪ੍ਰਮਾਤਮਾ ਦਾ ਜਸ ਗਾਇਨ ਕਰ ਭਾਵ परमात्मा ਦਾ ਜੋ ਜਸ ਹੈ ਇਹੀ ਸੁਕ੍ਰਿਤ ਹੈ। ਇਹੀ ਪੂਰਨ ਤੌਰ ਤੇ ਸ਼ੁਭ ਕਰਮ ਹੈ। ਇਸ ਨੂੰ ਤੋ ਕਰਨ। ਇਸੇ ਇੱਕ ਸ਼ੁਭ ਕਰਮ ਤੋਂ अनेका ਸ਼ੁਭ ਕਰਮ ਜਨਮ ਲੈਂਦੇ ਨੇ। ਅਗਰ ਇਹ ਇੱਕ ਸ਼ੁਭ ਕਰਮ ਨਹੀਂ ਤਾਂ ਫਿਰ ਕੁਝ ਵੀ ਸ਼ੁਭ ਨਹੀਂ ਹੈ। ਸ਼ੁਭ ਕਰਮ ਉਹ ਹੈ ਜਦ ਹਿਰਦਾ ਸ਼ੁਭ ਦੇ ਨਾਲ ਜੁੜਦਾ ਹੈ, ਤਾਂ ਸ਼ੁਭ ਪਰਮਾਤਮਾ ਹੈ। ਸ਼ੁਭ ਈਸ਼ਵਰ ਹੈ। ਜਦੋਂ ਸ਼ੁਭ ਦਾ ਚਿੰਤਨ ਕੀਤਾ ਜਾਂਦਾ ਹੈ, ਤਾਂ ਹਿਰਦਾ ਸ਼ੁਭ ਹੋ ਜਾਂਦਾ ਹੈ ਤੇ ਜੈਸੇ ਹਿਰਦਾ ਸ਼ੁਭ ਹੁੰਦਾ ਹੈ ऐसे ही मनुष्य शुभ चिंतक बन जाता है वो हर एक दी शुभ कामना करता है वो हर एक दा शुभ चिंतक बनदा है पर शुभ हुए बिना शुभ चिंतक होना बहुत कठिन है शुभ हुए बिना शुभ कामना करने बहुत औखी है कामना मैलियां होन गया और चिंतक चिंतन जो है माड़ाई जो है चलेगा तो परिपूर्ण परमात्मा का कल्याणकारी नाम उसदा जो शुभ कर्म है उसदा चिंतन

ਮਨ ਬਾਣੀ ਸ਼ਰੀਰ ਕਰਕੇ ਪ੍ਰਭੂ ਨਾਲ ਜੁੜਿਆ ਹੋਇਆ ਹੈ ਐਸਾ ਜੋ ਹਰੀ ਦਾ ਭਗਤ ਹੈ ਹਰ ਭਗਤ ਨਿਜ ਨਹਿ ਕੇਵਲਾ ਰਿਧ ਕਰਮਣਾ ਬਚਸਾ ਜੋਗੇਨ ਕਿੰ ਜਗੇਨ ਕਿੰ ਦਾਨੇਨ ਕਿੰ ਤਪਸਾ ਐਸਾ ਜੋ ਭਗਤ ਹੈ ਜੋ ਮਨ ਕਰਕੇ ਸ਼ਰੀਰ ਕਰਕੇ ਬਾਣੀ ਕਰਕੇ ਪ੍ਰਭੂ ਵਿੱਚ ਲੀਨ ਹੈ ਉਹਦੇ ਸਾਹਮਣੇ ਜਗ ਤੁਛ ਹੈ ਜੋਗ ਸਾਧਨਾ ਵੀ ਤੁਛ ਹੈ ਔਰ ਐਸੇ ਭਗਤ ਦੇ ਸਾਹਮਣੇ ਦਾਨ ਵੀ ਕੋਈ ਮੈਨੇ ਨਹੀਂ ਰੱਖਦਾ ਭਾਵ ਦਾਨੀ ਤੋਂ ਵੀ ਉਹ ਭਗਤ ਉੱਚਾ ਹੈ ਜੋਗੀ ਤੋਂ ਵੀ ਐਸਾ ਭਗਤ ਉੱਚਾ ਹੈ ਔਰ ਜਗ ਕਰਨ ਵਾਲਿਆਂ ਤੋਂ ਵੀ ਐਸਾ ਭਗਤ ਉੱਚਾ ਹੈ ਗੁਰਗਨ ਸਾਹਿਬ ਜੀ ਮਹਾਰਾਜ ਦੀ ਬਾਣੀ ਮੰਨਦੀ ਹੈ ਕਿ ਇਹਨਾਂ ਸਾਰੇ ਕਰਮ ਕਰਨਾ ਤੋਂ ਭਗਤ ਦੀ ਜ਼ਿੰਦਗੀ ਉੱਚੀ ਹੈ ਜੋਗ ਜਗ ਨੈ ਫਲ ਤੁਮ ਮਾਨੋ ਜੋ ਪ੍ਰਭ ਜਸ ਬਿਰਸਰਾਵੇ ਜਿੱਥੇ ਭਗਤ ਪਹੁੰਚੇ ਹੈ ਉੱਥੇ ਜੋਗ ਜਗ ਦੀ ਪਹੁੰਚ ਨਹੀਂ ਹੈ दान दी पहुंच नहीं है इस सब कुछ तो ऊंचा जीवदा है भगत हर भगत निज नह केवल रिद्ध कर्मणा बचसा जोगेन कहीं जगेने कहीं दाने ने कहीं तपसा इस पदे रे आखिर विच आप कहंदे ने गोविंद गोविंद देत जपनर सकल सिद्ध पदम जय देव आयो तसु फटन भव भूत सर्वगतम गोविंद गोविंद ए मनुख जाप कर और इस तरह जाप कर देई ਤੈਨੂੰ ਸਾਰੀ ਗਤੀਆਂ ਦੀ ਪ੍ਰਾਪਤੀ ਹੋਵੇਗੀ ਤੈਨੂੰ ਸਭ ਕੁਝ ਦੀ ਪ੍ਰਾਪਤੀ ਹੋਵੇਗੀ ਗੋਬਿੰਦ ਦੇ ਚਿੰਤਨ ਦੇ ਚ ਹੀ ਸੰਸਾਰ ਦੇ ਸੁੱਖ ਨੇ ਪਰਮਾਰਥ ਦੇ ਸੁੱਖ ਨੇ ਗੋਬਿੰਦ ਦੇ ਸਿਮਰਨ ਦੇ